ਜੀ ਸਰ, ਅੱਜ ਜਿਹੜਾ ਐਨਕਾਊਂਟਰ ਹੋਇਆ ਹੈ, ਕੀ ਹੋਇਆ ਸਰ?
ਦੇਖੋ, ਇਹਦੇ ਚ ਧਰਮਿੰਦਰ ਜਿਹੜਾ ਇੱਕ ਬੜੀ ਨਾਰਕੋ ਵੱਡਾ ਬਿਗ ਫਿਸ਼ ਸੀ ਨਾਰਕੋ ਸਮਗਲਿੰਗ ਦੀ, ਕੱਲ ਫੜਿਆ ਗਿਆ ਸੀ। 8 ਕਿਲੋ ਹੀਰੋਇਨ ਬਰਾਮਦ ਹੋਈ ਸੀ। ਰਿਮਾਂਡ ਉਹਦਾ ਲਿਆ ਗਿਆ ਸੀ। ਉਸ ਤੋਂ ਬਾਅਦ ਜਦੋਂ ਰਿਮਾਂਡ ਦੇ ਵਿੱਚ ਪੁੱਛਗਿੱਛ ਕਰ ਰਹੇ ਸੀ ਤਾਂ ਉਹਨੇ ਮੰਨਿਆ ਕਿ ਮੈਂ ਕੋਈ ਹੋਰ ਕੰਸਾਈਨਮੈਂਟ ਛੁਪਾਈ ਹੋਈ ਹੈ ਇੱਥੇ। ਤਾਂ ਉਹਦੇ ਵਿੱਚ ਪੁਲਿਸ ਪਾਰਟੀ ਉਹਦੇ ਨਾਲ ਆਈ ਐਜ਼ ਪਰ ਪ੍ਰੋਸੀਜਰ, ਔਰ ਜਦੋਂ ਖੁਦਾਈ ਹੋ ਰਹੀ ਸੀਗੀ ਤਾਂ ਉਹਨੇ ਮੌਕੇ ਦਾ ਫਾਇਦਾ ਉਠਾ ਕੇ ਵਿਜੇ ਕੁਮਾਰ ਸਾਡਾ ਹੈੱਡ ਕਾਂਸਟੇਬਲ ਹੈ, ਉਹਦੀ ਜਿਹੜੀ ਹੈ ਕਾਰਬਾਈਨ, ਸਰਵਿਸ ਕਾਰਬਾਈਨ ਖੋਹ ਲਈ ਔਰ ਉਹਦੇ ਚ ਉਹਨੂੰ ਵਾਰਨ ਕੀਤਾ ਗਿਆ ਇੰਸਪੈਕਟਰ ਰਣਜੀਤ ਸਿੰਘ ਵੱਲੋਂ ਕਿ ਇਹਨੂੰ ਛੱਡ ਦੇ, ਡ੍ਰੌਪ ਕਰ ਦੇ ਔਰ ਸਰੈਂਡਰ ਕਰੇ। ਉਹਨੇ ਨਹੀਂ ਮੰਨਿਆ ਤਾਂ ਕੌਕ ਕਰਨ ਦੀ ਕੋਸ਼ਿਸ਼ ਕੀਤੀ। ਸੋ ਇੱਕ ਫਾਇਰ ਪਹਿਲਾਂ ਇੰਸਪੈਕਟਰ ਰਣਜੀਤ ਸਿੰਘ ਨੇ ਹਵਾ 'ਚ ਕੀਤਾ, ਦੂਸਰਾ ਫਾਇਰ ਫਿਰ ਉਹਨੇ ਉਹਦੀ ਵੱਲ ਕੀਤਾ, ਜਿਸ ਨਾਲ ਉਹ ਇੰਜਰਡ ਹੋ ਗਿਆ ਔਰ ਉਹਨੂੰ ਉਸ ਤੋਂ ਬਾਅਦ ਹਸਪੀਟਲ ਐਡਮਿਟ ਕਰਾ ਦਿੱਤਾ।
ਸਰ, ਕਿੰਨੇ ਪਰਚੇ ਦਰਜ ਹੈ ਇਹਦੇ ਤੇ, ਕਿੰਨੇ ਕਿਲੋ ਹੈਰੋਇਨ ਦੇ ਨਾਲ ਫੜਿਆ
8 ਕਿਲੋ ਹੀਰੋਇਨ ਨਾਲ ਫੜਿਆ ਗਿਆ ਸੀ ਔਰ ਬੜਾ ਵੱਡਾ ਇਹ ਨਾਰਕੋ ਸਮਗਲਿੰਗ ਦਾ ਇੱਕ ਮੈਂ ਸਮਝਦਾ ਕਿੰਗ ਪਿਨ ਹੈ ਬੰਦਾ। ਸੋ ਬਾਕੀ ਉਹਦੇ ਸਾਥੀਆਂ ਨੂੰ ਵੀ ਜਲਦੀ ਫੜਿਆ ਜਾਏਗਾ।
ਸਰ, ਅੱਜ ਵੀ ਕੋਈ ਬਰਾਮਦ ਹੋਇਆ?
ਸਰ, ਕੋਈ ਨੈਟਵਰਕ ਬਾਰੇ ਕੁਝ ਪਤਾ ਲੱਗਿਆ ਜੀ? ਇਹਦੇ ਨੈਟਵਰਕ ਬਾਰੇ ਕੁਝ ਪਤਾ?
ਨੈਟਵਰਕ ਚੱਲ ਰਹੀ ਹੈ ਜੀ ਗੱਲ, ਅਜੇ ਤਾਂ ਪੁੱਛਗਿੱਛ ਸੀਗੀ ਆਹੀ।
ਪੁਲਿਸ EMPLOYE ਤਾਂ ਨਹੀਂ ਕੋਈ, ਮੁਲਾਜ਼ਮ ਤਾਂ ਨਹੀਂ ਕੋਈ ਜ਼ਖਮੀ?
ਨਹੀਂ, ਬਚਾਅ ਹੋ।